ਅੱਜ ਮਿਤੀ 10/9/25 ਨੂੰ ਜੋ ਸਿੰਘ ਸ਼ਹੀਦਾਂ ਸੋਹਾਣਾ ਗੁਰਦੁਆਰਾ ਸਾਹਿਬ ਤੋਂ ਅੱਗੇ ਪਾਣੀ ਦੀ ਟੈਂਕੀ ਦੇ ਉੱਤੇ ਰਾਤ 2 ਵਜੇ ਜਿਹੜਾ ਹੈ ਮੈਂ ਇੱਥੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਸੀ। ਜੋ ਸਾਹਮਣੇ ਹੋਮਲੈਂਡ ਹਾਊਸਿੰਗ ਪ੍ਰੋਜੈਕਟ ਹੈ, ਉਸ ਦੇ ਆਪੋਜੀਟ ਇਹ ਪਾਣੀ ਦੀ ਟੈਂਕੀ ਹੈ, ਜਿਹਦੇ ਦੇ ਉੱਤੇ ਮੈਂ ਰਾਤ 2 ਵਜੇ ਦਾ ਇੱਥੇ ਚੜ੍ਹ ਕੇ ਬੈਠਾ ਹੈ, ਜਿਸ ਦੇ ਵਿੱਚ ਜੋ ਨਗਰ ਕੌਂਸਲ ਜੀਰਕਪੁਰ ਦੇ ਅਧਿਕਾਰੀਆਂ ਨੂੰ ਦਿੱਤੀਆਂ ਹੋਈਆਂ ਸ਼ਿਕਾਇਤਾਂ ਤੇ ਕਾਰਵਾਈ ਨਾ ਹੋਣ ਕਾਰਨ ਮੈਨੂੰ ਇਹ ਤਾਏ ਦੇ ਮੁੰਡਿਆਂ ਵੱਲੋਂ ਜਿਹੜਾ ਇੱਕ ਕ੍ਰਿਕਟ ਸਟੇਡੀਅਮ ਦੇ ਲਈ ਐਗਰੀਮੈਂਟ ਕਰਕੇ ਦਿੱਤਾ ਗਿਆ ਪੰਚਕੂਲੇ ਦੇ ਤੇ ਇੱਕ ਪੰਡਵਾਲੇ ਦਾ ਗੁਰਜੀਤ ਸਿੰਘ ਹੈ ਔਰ ਪੰਚਕੂਲੇ ਤੋਂ ਵਿਸ਼ਾਲ, ਇਹਨਾਂ ਵੱਲੋਂ ਜਿਹੜਾ ਹੈ, ਠੀਕ ਹੈ ਜੀ, ਕ੍ਰਿਕਟ ਸਟੇਡੀਅਮ ਬੱਚਿਆਂ ਵਾਸਤੇ ਬਣਾਇਆ ਜਾ ਰਿਹਾ ਹੈ, ਮੈਨੂੰ ਉਹਦਾ ਕੋਈ ਓਬਜੈਕਸ਼ਨ ਨਹੀਂ, ਪਰ ਜਿਹੜੀ ਉਹ ਕ੍ਰਿਕਟ ਸਟੇਡੀਅਮ ਦੇ ਲਈ ਸਰਕਾਰ ਦੇ ਨਿਯਮ ਹੈ, ਸਰਕਾਰ ਦੀ CLU ਲੈਣਾ, ਚੇਂਜ ਆਫ ਲੈਂਡ ਯੂਜ਼ ਦੀ ਪ੍ਰਵਾਨਗੀ ਔਰ ਨਕਸ਼ਾ ਪਾਸ ਕਰਾਉਣਾ, ਖੇਡ ਮੰਤਰਾਲੇ ਤੋਂ ਇਹਦੀ ਮਨਜ਼ੂਰੀ ਲੈਣ ਵਾਸਤੇ ਜਿਹੜਾ ਹੈ ਉਹ ਪ੍ਰੋਸੈਸ ਚਲਾਉਣਾ ਪੈਂਦਾ ਹੈ। ਇਸ ਤਰ੍ਹਾਂ ਉਹਨਾਂ ਨੇ ਮੇਰੇ ਨਾਲ 27 ਤਰੀਕ ਨੂੰ ਮੇਰੇ ਨਾਲ ਹੱਥੋਂ ਪਾਈ ਵੀ ਕੀਤੀ ਤੇ ਮੈਂ ਚੁੱਪ ਕਰਕੇ ਘਰ ਵਾਪਸ ਆ ਗਿਆ ਸੀ। ਅਗਲੇ ਦਿਨ 28 ਤਰੀਕ ਨੂੰ ਜਦੋਂ ਮੈਂ ਸ਼ਿਕਾਇਤ ਦਿੱਤੀ ਤੇ 28 ਤੋਂ ਬਾਅਦ ਜਿਹੜਾ ਪ੍ਰਸ਼ਾਸਨ ਅਧਿਕਾਰੀ ਬਿਲਡਿੰਗ ਇੰਸਪੈਕਟਰ ਅਜੇ ਬਰਾੜ ਜੀ ਦੋ ਤਿੰਨ ਵਾਰੀ ਜਾ ਕੇ ਉਹਨਾਂ ਨੂੰ ਕੰਮ ਰੋਕ ਆਏ ਸੀ, ਪਰ ਉਹ ਨਹੀਂ ਰੁਕੇ। ਇਸ ਤਰ੍ਹਾਂ ਕੱਲ੍ਹ ਫਿਰ ਮੈਨੂੰ ਗੁਰਜੀਤ ਸਿੰਘ, ਇੱਕ ਜਿਹੜਾ ਉੱਥੇ ਮਿੱਟੀ ਭਰਤ ਪਾ ਰਿਹਾ ਸੀ, ਵਰਮਾ ਨਾਂ ਦਾ ਵਿਅਕਤੀ ਹੈ, ਜਿਹਦੀ ਮੌਕੇ ਦੇ ਮੋਬਾਈਲ ਨੰਬਰ ਸਾਰਾ ਕੁਝ ਮੈਂ ਨੋਟ ਕਰ ਲਿਆ ਸੀ। ਔਰ ਗੁਰਜੀਤ ਨੇ ਜੋ ਮੈਨੂੰ ਥ੍ਰੈਟ ਕੀਤਾ ਵੀ ਤੂੰ ਹੁਣੇ ਆ ਖੇਤ 'ਚ ਤੇ ਹੁਣੇ ਆ ਕੇ ਗੱਲਬਾਤ ਕਰ ਲੈਂਦੇ ਆ, ਦੂਜਾ ਤੂੰ ਆਪਣੀ ਲੋਕੇਸ਼ਨ ਦੱਸ ਹੈ ਕਿੱਥੇ ਆ, ਅਸੀਂ ਉੱਥੇ ਪਹੁੰਚ ਜਾਂਦੇ ਆ। ਤੇ ਮੈਂ ਲੜਾਈ ਕਰਨਾ ਨਹੀਂ ਚਾਹੁੰਦਾ ਤੇ ਇਸ ਕਰਕੇ ਮੈਨੂੰ ਜਦੋਂ ਇਹ ਥ੍ਰੈਟ ਕੀਤਾ ਗਿਆ, ਮੈਂ ਸੋਚ ਲਿਆ ਵੀ ਮੇਰੇ ਪਿੱਛੇ ਜਿਨ੍ਹਾਂ, ਜਿਵੇਂ ਐਨ.ਕੇ. ਸ਼ਰਮਾ, ਹੋਰ ਜਿਨ੍ਹਾਂ ਦੇ ਖਿਲਾਫ ਆਪਾਂ ਲੈਂਡ ਮਾਫੀਆ ਦੇ ਖਿਲਾਫ, ਭ੍ਰਿਸ਼ਟ ਅਧਿਕਾਰੀਆਂ ਦੇ ਖਿਲਾਫ ਸ਼ਿਕਾਇਤ ਕੀਤੀ ਹੋਈ ਹੈ, ਉਹਦੇ ਕਾਰਨ ਇਹਨਾਂ ਦੇ ਲੈਂਡ ਮਾਫੀਆ ਦੇ ਗੁਰਗੇ ਹੋ ਸਕਦੇ ਆ, ਜੋ ਤਾਏ ਦੇ ਮੁੰਡਿਆਂ ਦੇ ਨਾਲ ਰਲ ਕੇ ਮੇਰਾ ਮਰਡਰ ਵੀ ਕਰ ਸਕਦੇ ਸੀ। ਇਸ ਕਰਕੇ ਮੈਨੂੰ ਮਜਬੂਰਨ ਆ ਕੇ ਇੱਥੇ ਜਿਹੜਾ ਟੈਂਕੀ ਤੇ ਚੜ੍ਹਨਾ ਪਿਆ। ਹੁਣ ਮੈਂ ਪਾਣੀ ਦੀ ਟੈਂਕੀ ਤੇ ਬੈਠਾ ਹਾਂ, ਜਿਸ ਦੀ ਮੌਕੇ ਦੀ ਵੀਡੀਓਗ੍ਰਾਫੀ ਕੀਤੀ ਗਈ ਹੈ। ਆ ਸਾਹਮਣੇ ਸੋਹਾਣਾ ਪਿੰਡ ਦੀ ਦੂਜੀ ਟੈਂਕੀ ਹੈ। ਇਸ ਬੋਰਡ ਤੋਂ ਪਿਛਲੇ ਪਾਸੇ ਗੁਰਦੁਆਰਾ ਸਾਹਿਬ ਹੈ। ਆ PR 7 200 ਫੁੱਟ ਚੌੜੀ ਸੜਕ, ਜਿੱਥੇ ਮੈਂ ਟੈਂਕੀ ਤੇ ਬੈਠਾ।
ਅੱਜ ਮਿਤੀ 29 ਅਗਸਤ 2025 ਨੂੰ ਪਿੰਡ ਸਨੌਲੀ ਵਿਖੇ ਜੋ ਸਾਡੀ ਸਾਂਝੀ ਖੇਵਟ 8 ਵਿੱਘੇ 4 ਵਿਸਵੇ ਜ਼ਮੀਨ ਦਾ ਰਕਬਾ ਪੈਂਦਾ ਹੈ, ਜਿਸ ਦੇ ਵਿੱਚ ਸਾਡੇ ਹਿੱਸੇ 'ਚ ਕੱਚੀ ਵੰਡ 'ਚ ਜਿਹੜੀ ਚਰੀ ਚਾਰਾ ਦੀ ਫਸਲ ਖੜ੍ਹੀ ਹੈ ਔਰ ਇਹ ਸੋਹਣ ਸਿੰਘ, ਮਨਜੀਤ ਸਿੰਘ ਤੇ ਲਖਵੀਰ ਸਿੰਘ ਵੱਲੋਂ ਕਿਸੇ ਕ੍ਰਿਕਟ ਅਕੈਡਮੀ ਵਾਲਿਆਂ ਨੂੰ, ਜੋ ਪੰਚਕੂਲੇ ਤੇ ਵਿਸ਼ਾਲ ਨਾਂ ਦਾ ਵਿਅਕਤੀ ਹੈ, ਉਹਦੇ ਨਾਲ ਦੋ ਤਿੰਨ ਪਾਰਟਨਰ ਹੋਰ ਹਨ, ਜੋ ਇਹ ਐਗਰੀਕਲਚਰ ਲੈਂਡ ਦੇ ਵਿੱਚ ਇੱਥੇ ਕ੍ਰਿਕਟ ਸਟੇਡੀਅਮ ਬਣਾਇਆ ਜਾ ਰਿਹਾ ਹੈ, ਜਿਸ ਦੀ ਸਰਕਾਰ ਵੱਲੋਂ ਕੋਈ ਪ੍ਰਵਾਨਗੀ ਨਹੀਂ, ਨਕਸ਼ਾ ਪਾਸ ਨਹੀਂ, ਨਾ ਹੀ ਐਗਰੀਕਲਚਰ ਲੈਂਡ ਤੋਂ CLU ਜਿਹੜਾ ਹੈ ਉਹਦੀ ਪਰਮਿਸ਼ਨ ਲਈ ਗਈ ਹੈ। ਜਿਸ ਦੇ ਵਿੱਚ ਪਰਸੋਂ ਮੈਂ ਜੋ 27 ਤਰੀਕ ਨੂੰ ਇੱਥੇ ਮੌਕੇ ਤੇ ਆਇਆ ਸੀ, ਜਿਸ ਦੇ ਵਿੱਚ ਸੋਹਣ ਸਿੰਘ ਨੇ ਮੇਰੇ ਨਾਲ ਧੱਕਾ ਮਾਰਿਆ ਤੇ ਨਾਲ ਉਹਨੇ ਤਿੰਨ ਚਾਰ ਬੰਦੇ ਇੱਥੇ ਬੁਲਾ ਲਏ ਸੀ, ਜਿਸ ਦੀ ਮੌਕੇ ਦੀ ਜੋ ਗੱਡੀਆਂ ਦੀ ਦੋਨਾਂ ਦੀ ਵੀਡੀਓਗ੍ਰਾਫੀ ਕੀਤੀ ਗਈ ਸੀ, ਪਰ ਉਹਨਾਂ ਦੇ ਨਾਮ ਮਾਲੂਮ ਨਹੀਂ ਸੀ। ਇਸ ਤਰ੍ਹਾਂ ਇਹ ਐਗਰੀਕਲਚਰ ਲੈਂਡ ਦੇ ਵਿੱਚ ਜਦੋਂ ਇਹ ਨਜਾਇਜ਼ ਉਸਾਰੀ ਹੋ ਰਹੀ ਸੀ, ਤਾਂ ਮੈਂ ਤੁਰੰਤ ਕਾਰ ਸਾਧਕ ਅਫਸਰ ਨਗਰ ਕੌਂਸਲ ਜ਼ੀਰਕਪੁਰ ਨੂੰ ਲਿਖਤ ਸ਼ਿਕਾਇਤ ਦਿੱਤੀ, ਜੋ ਮਾਰਕ MI ਸਾਹਿਬ ਨੂੰ, MI ਸਾਹਿਬ ਤੋਂ SDO, SDO ਸਾਹਿਬ ਤੋਂ ਅਜੇ ਬਰਾੜ, ਜੋ ਉਹਨਾਂ ਨੂੰ ਮਾਰਕ ਹੋਈ ਸੀ, ਜੋ ਅਜੇ ਬਰਾੜ ਬਿਲਡਿੰਗ ਇੰਸਪੈਕਟਰ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਇਸ ਦੀ ਜਿਹੜੀ ਹੈ ਮੌਕੇ ਤੇ ਰੋਕ ਲਗਾ ਦਿੱਤੀ ਹੈ ਕੰਸਟਰਕਸ਼ਨ ਤੇ, ਜੋ ਕਿ ਕੱਲ੍ਹ 28 ਅਗਸਤ 2025 ਨੂੰ ਮੇਰੀ 197 2019 ਅਪੀਲ ਦੀ ਤਰੀਕ ਸੀ ਚੰਡੀਗੜ੍ਹ ਕੋਰਟ 'ਚ, ਔਰ ਅੱਜ ਮੇਰੀ 144 FIR 2017 ਥਾਣਾ ਜ਼ੀਰਕਪੁਰ ਵਿਖੇ ਦਰਜ ਸੀ, ਜਿਸ ਦੀ ਐਡੀਸ਼ਨਲ ਸੈਸ਼ਨ ਜੱਜ ਸਰਦਾਰ ਤੇਜ ਪ੍ਰਤਾਪ ਸਿੰਘ ਜੀ ਦੀ ਅਦਾਲਤ ਵਿੱਚ ਪੇਸ਼ੀ ਸੀ। ਮੈਂ ਮੌਕੇ ਤੇ ਨਹੀਂ ਆ ਸਕਿਆ ਸੀ ਤੇ ਅੱਜ ਹੁਣ 29 ਅਗਸਤ ਨੂੰ 2025 ਨੂੰ ਇਹ ਮੌਕੇ ਦੀ ਵੀਡੀਓਗ੍ਰਾਫੀ ਕੀਤੀ ਗਈ ਹੈ। ਇਸ ਤਰ੍ਹਾਂ ਇਹ ਨਜਾਇਜ਼ ਉਸਾਰੀ ਸੰਬੰਧੀ ਸ਼ਿਕਾਇਤ ਕਰਨ ਤੇ ਤੁਰੰਤ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਇਸ ਕੰਸਟਰਕਸ਼ਨ ਤੇ ਰੋਕ ਲਗਾ ਦਿੱਤੀ ਗਈ ਹੈ। ਮੇਰੇ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਿਤੀ 4/9/25 ਨੂੰ ਪਿੰਡ ਸਨੌਲੀ ਵਿਖੇ ਜੋ ਸਾਡੀ ਸਾਂਝੀ ਖੇਵਟ ਦੇ ਵਿੱਚ ਐਗਰੀਕਲਚਰ ਲੈਂਡ ਦੇ ਵਿੱਚ ਇੱਕ ਬਿਲਡਰ ਵੱਲੋਂ ਜਿਹੜਾ ਹੈ ਇਹ ਖੇਤੀਬਾੜੀ ਜ਼ਮੀਨ ਦੇ ਵਿੱਚ ਇੱਕ ਕ੍ਰਿਕਟ ਸਟੇਡੀਅਮ ਬਣਾਇਆ ਜਾ ਰਿਹਾ ਹੈ, ਜੋ ਕਿ ਨਾ ਤਾਂ ਇਸ ਜ਼ਮੀਨ ਦੀ ਹਾਲੇ ਤੱਕ ਨਿਸ਼ਾਨਦੇਹੀ ਹੋਈ ਹੈ, ਪਾਰਟੀਸ਼ਨ ਨਹੀਂ ਹੋਈ, ਨਾ ਹੀ ਇਹਦਾ ਐਗਰੀਕਲਚਰ ਲੈਂਡ ਤੋਂ CLU ਲਿਆ ਕਮਰਸ਼ੀਅਲ ਦੇ ਵਿੱਚ, ਔਰ ਨਾ ਹੀ ਨਗਰ ਕੌਂਸਲ ਦੇ ਜ਼ੀਰਕਪੁਰ ਤੋਂ ਨਕਸ਼ਾ ਪਾਸ ਕਰਾਇਆ, ਨਾ ਹੀ ਖੇਡ ਮਹਿਕਮੇ ਤੋਂ ਇਸ ਦੀ ਮਨਜ਼ੂਰੀ ਲਈ ਹੈ। ਇਸ ਤਰ੍ਹਾਂ ਇਹ ਅਣਅਧਿਕਾਰਤ ਤੌਰ ਤੇ ਇੱਕ ਖੇਡ ਸਟੇਡੀਅਮ ਬਣਾਇਆ ਜਾ ਰਿਹਾ, ਕ੍ਰਿਕਟ ਖੇਡ ਸਟੇਡੀਅਮ। ਔਰ ਸਾਹਮਣੇ ਸਾਡੀ ਜਿਹੜੀ ਆ ਫਸਲ ਖੜੀ ਆ, ਚਰੀ ਚਾਰਾ ਨੀਚੇ ਵੀ, ਪਰ ਨਗਰ ਕੌਂਸਲ ਨੂੰ ਸ਼ਿਕਾਇਤ ਦੇਣ ਦੇ ਬਾਵਜੂਦ ਵੀ ਇਹਨਾਂ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਜਿਸ ਵਿੱਚ ਹੁਣ ਬਾਰਿਸ਼ ਜ਼ਿਆਦਾ ਹੋਣ ਕਾਰਨ ਇਹ ਕੰਮ ਜਿਹੜਾ ਹੈ ਬੰਦ ਪਿਆ ਹੈ, ਜਿਸ ਦੀ ਅੱਜ ਮੌਕੇ ਦੀ ਇਹ ਵੀਡੀਓਗ੍ਰਾਫੀ ਕੀਤੀ ਗਈ ਹੈ। ਇਹਨਾਂ ਬੰਦਿਆਂ ਵੱਲੋਂ ਪਹਿਲਾਂ ਵੀ ਨਗਲਾ ਪਿੰਡ ਦੇ ਵਿੱਚ ਲਾਲ ਡੋਰੇ ਤੋਂ ਬਾਹਰ ਬਿਨਾਂ ਮਾਲਕੀ ਤੋਂ ਇੱਕ ਕੋਠੀ ਬਣਾਈ ਗਈ ਹੈ, ਬੇਸਮੈਂਟ ਪੁੱਟ ਕੇ ਟ੍ਰਿਪਲ ਸਟੋਰੀ ਤੱਕ, ਤੇ ਬੇਸਮੈਂਟ ਪੁੱਟ ਕੇ ਟ੍ਰਿਪਲ ਸਟੋਰੀ ਜਿਹੜੇ PG house ਬਣਾਏ ਗਏ ਆ, ਜੋ ਰੈਂਟ ਤੇ ਵੀ ਚੜ੍ਹਾ ਦਿੱਤੇ ਗਏ ਹਨ। ਉਹਨਾਂ ਦਾ ਬਿਜਲੀ ਪਾਣੀ ਕਨੈਕਸ਼ਨ ਕਿਵੇਂ ਲਾਗੂ ਹੋ ਗਿਆ ਬਿਨਾਂ ਮਨਜ਼ੂਰੀ, ਬਿਨਾਂ ਨਕਸ਼ਾ ਪਾਸ ਕੀਤੇ ਹੋਏ? ਔਰ ਨਗਰ ਕੌਂਸਲ ਜ਼ੀਰਕਪੁਰ ਵੱਲੋਂ ਵੀ ਨੋਟਿਸ ਜਾਰੀ ਕੀਤਾ ਹੋਇਆ, ਸਿਰਫ ਤੇ ਸਿਰਫ ਕਾਗਜ਼ਾਂ 'ਚ ਖਾਨਾ ਪੂਰਤੀ ਕੀਤੀ ਜਾ ਰਹੀ ਹੈ, ਮੌਕੇ ਤੇ ਬਣਦੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਤਰ੍ਹਾਂ ਅੱਜ ਇਹ ਸਨੌਲੀ ਪਿੰਡ ਦੇ ਵਿੱਚ ਵੀ ਜਿਹੜੀ ਨਜਾਇਜ਼ ਉਸਾਰੀ ਹੋ ਰਹੀ ਸੀ, ਰਿਟਨ ਦੇ ਵਿੱਚ ਸ਼ਿਕਾਇਤ ਦੇਣ ਦੇ ਬਾਵਜੂਦ ਇਹਨਾਂ ਤੇ ਠੋਸ ਕਾਰਵਾਈ, ਬਣਦੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਤੋਂ ਸਿੱਧ ਹੁੰਦਾ ਹੈ ਕਿ ਨਗਰ ਕੌਂਸਲ ਦੇ ਜੋ ਅਧਿਕਾਰੀ ਹੈ, ਉਹਨਾਂ ਦੀ ਇਹਨਾਂ ਵਿੱਚ ਮਿਲੀ ਭੁਗਤ ਹੈ, ਜੋ ਕਿ ਮੌਕੇ ਦੀ ਹੁਣ ਇਹ ਵੀਡੀਓਗ੍ਰਾਫੀ ਕੀਤੀ ਗਈ ਹੈ।